ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਪੰਜਾਬੀ ਲੋਕ ਗੀਤ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਊਗਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਤੇ ਜੋ ਤੁਹਾਡੀ ਪਸੰਦ ਆ ਅਸੀਂ ਉਹ ਤੁਹਾਨੂੰ ਸੁਣਾ ਸਕੀਏ। ਅਗਰ ਤੁਹਾਨੂੰ ਵੀ ਕੋਈ ਚੀਜ਼, ਕੋਈ ਲੋਕ ਗੀਤ ਜਾਂ ਸੁਹਾਗ ਜਾਂ ਘੋੜੀ ਤੁਹਾਨੂੰ ਵੀ ਕਿਸੇ ਨੂੰ ਪਸੰਦ ਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਉਹ ਕੁਛ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹ ਤੁਹਾਨੂੰ ਸੁਣਾ ਸਕੀਏ। ਸੋ ਇੱਕ ਰਿਕੁਐਸਟ ਕਰਦੀ ਹਾਂ ਕਿ ਜਿਹੜੇ ਸਾਡੇ ਭੈਣਾਂ ਭਰਾ ਸਾਡੇ ਚੈਨਲ ਤੇ ਨਵੇਂ ਆਏ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਅਜੇ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੁਣ ਸਕੋ ਤੇ ਉਹਦਾ ਆਨੰਦ ਲੈ ਸਕੋ। ਤੇ ਲਓ ਸੁਣੋ ਫਿਰ ਅੱਜ ਦਾ ਇਹ ਪਿਆਰਾ ਜਿਹਾ ਪੰਜਾਬੀ ਲੋਕ ਗੀਤ ਤੇ ਆਨੰਦ ਲਓ ਤੇ ਇੰਜੋਏ ਕਰੋ।
ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ। ਸਾਡੇ ਘਰ ਇੱਕ ਵਹੁਟੀ ਆਈ, ਸਾਡੇ ਘਰ ਇੱਕ ਵਹੁਟੀ ਆਈ, ਸਭਨਾਂ ਨੂੰ ਉਹਨੇ ਭਾਜੜ ਪਾਈ, ਸਭਨਾਂ ਨੂੰ ਉਹਨੇ ਭਾਜੜ ਪਾਈ। ਸਾਰਾ ਟੱਬਰ ਲੱਸੀ ਪੀਂਦਾ, ਉਹ ਪੀਵੇ ਚਾਹ ਤੱਤੀ। ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ। ਚਾਹ ਪੀ ਕੇ ਉਹ ਚੜੀ ਚਵਾਰੇ, ਚਾਹ ਪੀ ਕੇ ਉਹ ਚੜੀ ਚਵਾਰੇ, ਸ਼ੀਸ਼ੇ ਮੂਹਰੇ ਵਾਲ ਸਵਾਰੇ, ਸ਼ੀਸ਼ੇ ਮੂਹਰੇ ਵਾਲ ਸਵਾਰੇ। ਨਾ ਉਹ ਰਿੜਕੇ ਨਾ ਉਹ ਚੋਵੇ, ਨਖਰੇ ਕਰਦੀ ਛੱਤੀ। ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ। ਚੁੱਲ੍ਹੇ ਅੱਗੇ ਮੁੜਕਾ ਆਵੇ, ਚੁੱਲ੍ਹੇ ਅੱਗੇ ਮੁੜਕਾ ਆਵੇ, ਵਿੱਚ ਗਲੀ ਦੇ ਚਰਖਾ ਡਾਵੇ, ਵਿੱਚ ਗਲੀ ਦੇ ਚਰਖਾ ਡਾਵੇ। ਚਾਰੇ ਪਾਸੇ ਮਾਰੇ ਝਾਤੀਆਂ, ਇੱਕ ਨਾ ਪੂਣੀ ਕੱਤੀ। ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ। ਨਿੱਤ ਨਵੀਂ ਉਹ ਲਾਉਂਦੀ ਸਾੜੀ, ਨਿੱਤ ਨਵੀਂ ਉਹ ਲਾਉਂਦੀ ਸਾੜੀ, ਸਭਨਾਂ ਤੇ ਉਹ ਪੈਂਦੀ ਭਾਰੀ, ਸਭਨਾਂ ਤੇ ਉਹ ਪੈਂਦੀ ਭਾਰੀ। ਮਾਹੀਆ ਉਸ ਨੂੰ ਕੁਝ ਨਾ ਕਹਿੰਦਾ, ਕੰਮ ਨਾ ਕਰਦੀ ਰੱਤੀ। ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ, ਸੁਣੋ ਨੀ ਵਿਹੜੇ ਵਾਲਿਓ ਮੈਂ ਬੋਲਾਂ ਤੇ ਕਪੱਤੀ।